ਹਾਂਜੀ, ਅੱਜ ਤਰੀਕ ਹੋ ਗਈ ਆ ਛੇ ਜੂਨ ਤੇ ਆਪਾਂ ਆ ਗਏ ਆ ਜਲੰਧਰ ਮੰਡੀ। ਰੌਣਕ ਅੱਗੇ ਵਾਂਗੂ ਕਾਫੀ ਆ। ਚਲੋ ਦੇਖਦੇ ਆ ਬਾਕੀ ਕੀ ਹਿਸਾਬ ਕਿਤਾਬ ਆ ਅੱਜ ਦਾ। ਹਾਂਜੀ, ਖੀਰਾ ਅੱਜ ਹੋਇਆ ਇਹ ਵਾਲਾ ਪੰਦਰਾਂ ਰੁਪਏ ਕਿਲੋ। ਹਾਂਜੀ, ਭਿੰਡੀ ਹੋ ਗਈ ਅੱਜ ਪੱਚੀ ਰੁਪਏ, ਪੱਚੀ ਰੁਪਏ ਕਿਲੋ। ਧਨੀਆ ਹੋ ਗਿਆ ਜੀ ਅੱਜ ਸੱਠ ਰੁਪਏ ਕਿਲੋ, ਸੱਠ ਰੁਪਈਆ। ਹਾਂ, ਧਨੀਆ ਕਾਫੀ ਅੱਗੇ ਨਾਲੋਂ ਚੜ੍ਹ ਗਿਆ ਰੇਟ। ਹਲਵਾ ਹੋ ਗਿਆ ਜੀ ਇੱਕ ਪੈਕਟ ਸੌ ਰੁਪਏ ਦਾ, ਸੌ ਰੁਪਏ ਦਾ ਹੋ ਗਿਆ ਹਲਵਾ।
ਇਹ ਵੀਹ ਹੈ।
ਕਰੇਲਾ ਹੋ ਗਿਆ ਪੱਚੀ ਰੁਪਏ ਕਿਲੋ ਅੱਜ। ਟੀਂਡਾ ਮਿਲੇਗਾ ਚਾਲੀ ਰੁਪਏ ਕਿਲੋ, ਚਾਲੀ ਰੁਪਏ ਟੀਂਡਾ। ਹਾਂਜੀ, ਆ ਗਈ ਜੀ ਸ਼ਿਮਲਾ ਮਿਰਚ।
ਸ਼ਿਮਲਾ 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 ਸ਼ਿਮਲਾ।
ਸ਼ਿਮਲਾ ਹੋ ਗਈ ਜੀ ਚਾਲੀ ਰੁਪਏ ਕਿਲੋ।
ਦਸ ਰੁਪਏ ਕਰ ਦਿਆ ਮਰਜ਼ੀ ਆ ਜਾਓ।
ਹਰੀ ਮਿਰਚ ਦਸ ਰੁਪਏ ਕਿਲੋ।
ਲੈ ਲਓ ਲੈ ਲਓ ਲੈ ਲਓ, ਦਸ ਕਾ ਪਾਈਆ ਵਿਕਤਾ ਹੈ।
ਲਸਣ ਜਿਹੜਾ ਬਹੁਤ ਮੋਟਾ ਹੁੰਦਾ। ਇਹ ਹੋਇਆ ਜੀ ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ ਰੁਪਏ। ਚਾਈਨੀਜ਼ ਖੀਰਾ ਪੰਜ ਸੌ ਦਾ ਲਿਫਾਫਾ। ਗੋਭੀ ਮਿਲੀ ਜੀ ਤੀਹ ਰੁਪਏ ਕਿਲੋ। ਅਰਬੀ ਅਰਬੀ ਅੱਜ ਆ ਗਈ ਆ ਪੈਂਤੀ ਰੁਪਏ ਕਿਲੋ, ਪੈਂਤੀ ਰੁਪਏ ਅਰਬੀ। ਨਿੰਬੂ ਆ ਗਏ, ਨਿੰਬੂ ਨਿੰਬੂ ਬਹੁਤ ਵਧੀਆ ਕੁਆਲਿਟੀ ਵਾਲਾ ਨਿੰਬੂ ਅੱਗੇ ਨਾਲੋਂ ਕਾਫੀ ਡਾਊਨ ਹੋ ਗਿਆ। ਅੱਗੇ ਸੀਗਾ ਪੰਜਾਹ ਸੱਠ ਰੁਪਏ, ਹੁਣ ਪੈਂਤੀ ਰੁਪਏ ਵਾਲਾ ਫਸਟ ਕਲਾਸ ਵਾਲਾ ਆ ਗਿਆ। ਬਹੁਤ ਵਧੀਆ ਕੁਆਲਿਟੀ, ਸਰ ਪੈਂਤੀ ਰੁਪਏ ਕਿਲੋ। ਐ ਸ਼ਕਰਕੰਦੀ ਮੰਡੀ 'ਚ ਕਾਫੀ ਆ ਗਈ ਆ, ਤੀਹ ਤੋਂ ਪੈਂਤੀ ਰੁਪਏ ਕਿਲੋ, ਤੀਹ ਤੋਂ ਪੈਂਤੀ ਰੁਪਏ ਕਿਲੋ। ਹਾਂਜੀ, ਟਮਾਟਰ ਅੱਜ ਹੋ ਗਿਆ ਦੋ ਸੌ, ਢਾਈ ਸੌ ਤੇ ਤਿੰਨ ਸੌ ਦਾ ਕਰੇਟ। ਟਮਾਟਰ ਅੱਗੇ ਨਾਲੋਂ ਮਹਿੰਗਾ ਹੋ ਗਿਆ ਜੀ ਹੁਣ, ਹੁਣ ਅੱਗੇ ਤੇ ਹੋਰ ਮਹਿੰਗਾ ਹੋਈ ਜਾਣਾ। ਅਚਾਰੀ ਅਚਾਰੀ ਅੰਬ ਬਹੁਤ ਆ ਗਿਆ ਤੇਰਾਂ ਰੁਪਏ ਕਿਲੋ ਵਾਲਾ, ਤੇਰਾਂ ਰੁਪਏ। ਹਾਂਜੀ, ਅੱਗੇ ਆ ਗਈ ਪਾਲਕ, ਇਹ ਮਿਲੂਗੀ ਤੁਹਾਨੂੰ ਕੋਈ ਪੱਚੀ ਰੁਪਏ ਕਿਲੋ। ਅੱਗੇ ਆ ਗਈ ਜੀ ਮੂਲੀ, ਮੂਲੀ ਮਿਲੇਗੀ ਕੋਈ ਪੰਜਾਹ ਤੋਂ ਸੱਠ ਰੁਪਏ ਕਿਲੋ, ਪੰਜਾਹ ਸੱਠ ਰੁਪਏ ਕਿਲੋ ਮੂਲੀ।
ਚਿੱਬੜ ਤੁਹਾਨੂੰ ਮਿਲਣਗੇ ਕੋਈ ਪੰਜਾਹ ਕੁ ਰੁਪਏ, ਪੰਜਾਹ ਰੁਪਏ ਕਿਲੋ ਚਿੱਬੜ। ਬੰਦ ਗੋਭੀ ਮਿਲੂਗੀ ਇੱਕ ਲਿਫਾਫਾ ਸੌ ਦਾ। ਇਹ ਕੁੱਟ ਕੋਈ ਹੋਊਗਾ, ਕਹਿੰਦੇ ਵੀ ਪੱਚੀ ਕਿਲੋ ਹੋਊਗਾ, ਪੱਚੀ ਕਿਲੋ। ਅੱਗੇ ਜਾਵਾਂਗੇ ਆਲੂਆਂ ਵਾਲਾ।
हाँ जी,
ਕੀ ਰੇਟ ਆਲੂ ਅੱਜ?
आज आलू बिक रहा है चार सौ रुपये पूरा।
ਚਾਰ ਸੌ ਰੁਪਏ। ਹਾਂਜੀ, ਅੱਜ ਮਿਲੇਗਾ ਚਾਰ ਸੌ ਰੁਪਏ ਦਾ।
ज्योति आलू है।
ਜੋਤੀ ਆਲੂ ਚਾਰ ਸੌ ਦਾ, ਵਧੀਆ ਕੁਆਲਿਟੀ।
ये आलू।
ਇਹ ਮਿਲੇਗਾ ਤੁਹਾਨੂੰ ਚਰਨ ਸਿੰਘ ਜੋਗਿੰਦਰ ਇਹ ਸਟਾਲ ਤੇ, ਇਹ ਇੱਥੇ ਮਿਲਣਗੇ ਤੁਹਾਨੂੰ। ਠੀਕ ਹੈ ਜੀ, ਓਕੇ ਜੀ। ਪਿਆਜ਼ ਇਹ ਮਿਲੇਗਾ ਤੁਹਾਨੂੰ ਜੀ ਤੇਰਾਂ ਰੁਪਏ, ਤੇਰਾਂ ਰੁਪਏ। ਕਾਫੀ ਸਾਈਜ਼ ਵੀ ਵੈਸੇ ਵੱਡਾ, ਨੋਰਮਲ ਹੀ ਹੈ। ਇਹ ਮਿਲੇਗਾ ਤੁਹਾਨੂੰ ਕੋਈ ਤੇਰਾਂ ਕੁ ਰੁਪਏ ਕਿਲੋ। ਹਾਂਜੀ, ਅੱਗੇ ਜਾਵਾਂਗੇ ਆਪਾਂ ਸਬਜ਼ੀ ਮੰਡੀ ਤੋਂ ਲੈ ਕੇ ਫਰੂਟ ਮੰਡੀ ਵੱਲ ਜਾਵਾਂਗੇ। ਫਰੂਟ ਮੰਡੀ ਵੀ ਹਜੇ ਥੋੜ੍ਹੀ ਨਾਲ ਹੀ ਉੱਦਾਂ ਤੇ ਥੋੜ੍ਹਾ ਜਿਹਾ ਫਰਕ ਆ। ਚਲੋ ਤੁਹਾਨੂੰ ਦੱਸਾਂ ਫਰੂਟਾਂ ਦਾ ਅੱਜ ਕੀ ਰੇਟ ਚੱਲਦਾ। ਸੈਂਚਰੀ ਅੱਜ ਰਹੀ ਅੱਠ ਰੁਪਏ ਕਿਲੋ, ਅੱਠ ਰੁਪਏ ਕਿਲੋ। ਹਾਂਜੀ, ਆ ਗਿਆ ਬੋਬੀ ਬੋਬੀ ਛੋਟਾ ਖਰਬੂਜਾ ਸਾਢੇ ਤਿੰਨ ਸੌ ਦਾ, ਸਾਢੇ ਪੰਜ ਸੌ ਨਾ ਨਾ ਸਾਢੇ ਤਿੰਨ ਸੌ ਇਹ ਤਾਂ ਸਾਢੇ ਤਿੰਨ ਸੌ ਛੋਟਾ, ਵੱਡਾ ਥੋੜ੍ਹਾ ਸਾਈਜ਼ ਵੱਡਾ ਉਹ ਸਾਢੇ ਪੰਜ ਸੌ ਦਾ ਆ। ਅੱਗੇ ਆ ਗਈ ਮੌਸਮੀ, ਇਹ ਮਿਲੇਗੀ ਤੁਹਾਨੂੰ ਕੋਈ ਦਸ ਕਿਲੋ ਭਰਤੀ ਪੰਜ ਸੌ ਦੀ। ਲੀਚੀ ਕਾਫੀ ਆ ਗਈ ਹੈ, ਦੇਖਦੇ ਹਾਂ ਕੀ ਕਹਿੰਦੇ।
तीन डब्बा मोले हो।
ਲੀਚੀ ਦੀ ਲੁੱਟ ਪੈ ਗਈ, ਲੁੱਟ ਪੈ ਗਈ ਲੀਚੀ ਦੀ, ਲੀਚੀ ਦੀ ਲੁੱਟ ਪੈ ਗਈ, ਲੀਚੀ ਦੀ ਲੁੱਟ ਪੈ ਗਈ ਅੱਜ। ਲੀਚੀ ਹੋ ਗਈ ਜੀ ਡੱਬਾ ਹਜ਼ਾਰ ਦਾ ਡੱਬਾ, ਇੱਕ ਹਜ਼ਾਰ ਦਾ ਬਾਕਸ। ਹਰਾ ਨਾਰੀਅਲ ਕਾਫੀ ਆ ਗਿਆ, ਇਹ ਤੁਹਾਨੂੰ ਮਿਲਣਗੇ ਕੋਈ ਦਸ ਪੀਸ ਛੇ ਸੌ ਦੇ ਦਸ ਪੀਸ।
ਕਿੱਥੇ ਲੈ ਕੇ ਜਾਂਦੇ ਦੂਰ ਕਿਤੇ? ਜੂਸ ਦਾ ਕੰਮ ਕੀ ਹੈ?
ਇਹਦਾ ਡੇਢ ਸੌ ਦਾ ਬਾਕਸ ਇਹ। ਇਹ ਇਹ ਅੰਬ ਨਾਲੇ ਮਿਲਿਆ ਛੱਤੀ ਰੁਪਏ ਕਿਲੋ।
ਹਲੋ।
ਇਹ ਨਵਾਂ ਆੜੂ ਆਇਆ ਜੀ, ਸੱਤ ਸੌ ਦਾ ਬਾਕਸ, ਸੱਤ ਸੌ ਦਾ। ਆੜੂ ਤੇ ਐਪਲ ਦੋਨੋਂ ਮਿਕਸ ਹੈ ਵਿੱਚ।
ਹੈਗੀ ਭਾਜੀ।
ਹਾਂਜੀ, ਇਹ ਅੰਬ ਮਿਲੇਗਾ ਤੁਹਾਨੂੰ ਵੀਹ ਰੁਪਏ, ਤੋਤਾ ਅੰਬ ਵੀਹ ਰੁਪਏ ਕਿਲੋ। ਹਾਂਜੀ, ਅੱਗੇ ਆ ਗਿਆ ਅਮਰੂਦ। ਅਮਰੂਦ ਮਿਲਣਗੇ ਤੁਹਾਨੂੰ ਜੀ ਕੋਈ ਸਾਢੇ ਸਾਢੇ ਪੰਜ ਸੌ, ਸਾਢੇ ਪੰਜ ਸੌ ਦੇ ਬਾਕਸ। ਪਾਈਨਐਪਲ ਅੱਜ ਚੌਂਤੀ ਰੁਪਏ ਕਿਲੋ ਜੀ, ਚੌਂਤੀ ਰੁਪਏ ਕਿਲੋ। ਹਾਂਜੀ, ਵਧੀਆ ਕੁਆਲਿਟੀ ਵਾਲਾ ਸਫੈਦਾ ਅੱਜ ਫੋਰਟੀ ਸਿਕਸ, ਫੋਰਟੀ ਸਿਕਸ, ਚਾਲੀ ਰੁਪਏ ਕਿਲੋ। ਹਾਂਜੀ, ਇਹ ਸੀ ਅੱਜ ਆਪਣੇ ਛੇ ਜੂਨ ਮੰਡੀ ਰੇਟ। ਵਧੇਰੇ ਰੇਟ ਅਪ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।